ਦਸੂਹਾ ਵਿੱਚ ਇੱਕੋ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰੀ, ਹਾਦਸੇ 'ਚ ਦੋਵਾਂ ਦੀ ਮੌਕੇ ਤੇ ਹੀ ਮੌਤ। ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕਾਂ ਦੀ ਪਛਾਣ ਅੰਮ੍ਰਿਤਪਾਲ ਸਿੰਘ ਉਨੱਤੀ, ਪੁੱਤਰ ਗੁਰਦਿਆਲ ਸਿੰਘ ਵਾਸੀ ਪਿੰਡ ਕਾਲੋਵਾਲ, ਦੂਜਾ ਬਖਸ਼ੀ ਰਾਮ ਸੱਤਰ ਵਾਸੀ ਪਿੰਡ ਬਲਗਣ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਦਸੂਹਾ ਸਿਵਲ ਹਸਪਤਾਲ ਰੋਡ ਤੇ ਸਥਿਤ ਇੱਕ ਪ੍ਰਾਈਵੇਟ ਏ ਟੀ ਐਮ ਤੋਂ ਪੈਸੇ ਕਢਵਾਉਣ ਲਈ ਗਿਆ ਸੀ। ਜਿਵੇਂ ਹੀ ਉਹ ਪੈਸੇ ਕਢਵਾ ਕੇ ਮੁੱਖ ਸੜਕ ਪਾਰ ਕਰਨ ਲੱਗਾ ਤਾਂ ਪਿੱਛੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਕੁਚਲ ਦਿੱਤਾ।
ਚਾਚਾ ਜੀ ਦਾ ਲੜਕਾ ਸੀ, ਅੰਮ੍ਰਿਤਪਾਲ ਸਿੰਘ ਨਾਂ ਸੀ ਇਹਦਾ। ਇਹ ਤੇ ਇਹਦਾ ਬ੍ਰਦਰ ਦੋਨੇ, ਇਹ ਤੋਂ ਵੱਡਾ ਅਮਰਿੰਦਰ, ਇਹ ਨਾ ਤੇ ਕੇਂਦਰਾ ਬੈਂਕ ਲਾਗੇ ਪੈਸੇ ਕਢਾਉਣ ਆਏ ਸੀ। ਇੱਕ ਆ ਕਾਰ ਖੜੀ ਹੈ ਇੱਥੇ ਲੱਗੇ ਹੀ, ਇਹ ਹੁਸ਼ਿਆਰਪੁਰ ਸਾਈਡ ਤੋਂ ਆ ਰਹੀ ਸੀ। ਇਹਨੂੰ ਰੋਡ ਤੇ ਸਾਈਡ ਤੇ ਖੜੇ ਨੂੰ ਇਹਨੇ ਹਿੱਟ ਕੀਤਾ, ਐਟ the spot ਇਹਦੀ ਉੱਥੇ ਡੈਥ ਹੋ ਗਈ। ਇਸ ਤੋਂ ਬਾਅਦ ਇਹ ਗੱਡੀ ਬਲਗਣਾ ਰੋਡ ਨੂੰ ਗਈ ਆ, ਉੱਥੇ ਰਸਤੇ ਵਿੱਚ ਜਾ ਕੇ ਫਿਰ ਇੱਕ ਇਹਨੇ ਐਕਸੀਡੈਂਟ ਕੀਤਾ, ਉਹ ਵੀ ਬੰਦੇ ਦੀ ਮੌਕੇ ਤੇ ਉੱਥੇ ਡੈਥ ਹੋ ਗਈ। ਤਾਂ ਉਸ ਤੋਂ ਬਾਅਦ ਇਹ ਗੱਡੀ ਭਜਾ ਕੇ ਇੱਥੋਂ ਫਰਾਰ ਹੋ ਗਿਆ। ਇਹ ਗੱਡੀ ਰਾਤ ਪੁਲਿਸ ਨੂੰ ਰਧਾਵੇ ਲਾਗੇ ਪਿੰਡ ਹੈਗੀ ਆ ਇੱਕ ਲੁੱਕ ਪਲਾਂਟ ਆ, ਉਹਦੇ ਲਾਗਿਓਂ ਬਰਾਮਦ ਹੋਈ ਆ ਤੇ ਪਤਾ ਲੱਗਾ ਕਿ ਰਧਾਵੇ ਪਿੰਡ ਦਾ ਇਹ ਮੁੰਡਾ ਫੌਜੀ ਆ ਜਿਹਨੇ ਐਕਸੀਡੈਂਟ ਕੀਤਾ। ਆਪ ਉਹ ਹਜੇ ਤੱਕ ਫਰਾਰ ਹੈ, ਮਿਲਿਆ ਨੀਗਾ। ਤੇ ਬੜੀ ਮਾੜੀ ਘਟਨਾ ਹੋਈ ਆ ਜੀ। ਮੁੰਡਾ ਸਾਡਾ ਛੱਬੀ ਸਤਾਈ ਸਾਲ ਦਾ ਮੁੰਡਾ ਸਾਡਾ ਸੀਗਾ ਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਤਾਂ ਬੰਦਾ ਦੋ ਬੰਦੇ ਮਾਰ ਕੇ ਆਲੇ ਫਰਾਰ ਆ ਜੀ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਗੱਡੀ ਟਰੇਸ ਰਾਤ ਦੀ ਕਰ ਲਈ ਹੈ ਪੁਲਿਸ ਨੇ ਜੀ।
ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ, ਇਹ ਕੀ ਲੱਗਦੇ ਸੀ ਜਿਹੜੇ ਨੇ?
ਮੇਰੇ ਫਾਦਰ।
ਇਹ ਕਿੱਥੇ ਗਏ ਸੀ ਇਹ ਜਦੋਂ?
ਇਹ ਆਪਣੇ ਖੇਤਾਂ ਤੋਂ ਵਾਪਸ ਆ ਰਹੇ ਸੀਗੇ, ਆਉਂਦੇ ਟਾਈਮ ਬੈਕ ਸਾਈਡ ਤੋਂ ਇਹਨਾਂ ਹਿੱਟ ਕੀਤੀ ਹੈ ਗੱਡੀ ਨਾਲ। ਔਰ ਸ਼ਾਇਦ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਡਰਿੰਕ ਕੀਤੀ ਹੋਈ ਸੀ ਜਾਂ ਨਸ਼ੇ ਵਿੱਚ ਸੀਗਾ। ਹਿੱਟ ਕਰਨ ਤੋਂ ਬਾਅਦ ਫਰਾਰ ਹੋ ਗਿਆ ਔਰ ਅੱਗੇ ਜਾ ਕੇ ਗੱਡੀ ਛੱਡਤੀ ਹੈਗੀ, ਠੀਕ ਹੈ, ਝਾੜੀਆਂ ਵਿੱਚ ਗੱਡੀ ਛੱਡ ਕੇ ਫਰਾਰ ਹੋ ਗਏ।
ਕੀ ਮੰਗ ਕਰਦੇ ਤੁਸੀਂ?
ਔਰ ਅਸੀਂ ਗੌਰਮੈਂਟ ਤੋਂ ਇਹੀ ਚਾਹੁੰਦੇ ਹਾਂ ਕਿ ਇਹੋ ਜਿਹੇ ਹਾਦਸੇ ਰੋਕਣੇ ਚਾਹੀਦੇ ਹੈਗੇ, ਠੀਕ ਹੈ ਜੀ, ਕਿਉਂਕਿ ਇੱਕ ਸਾਥ ਦੋ ਪਰਿਵਾਰ ਉੱਜੜ ਚੁੱਕੇ ਨੇ।
ਡਾਕਟਰ ਸਾਹਿਬ, ਕੱਲ੍ਹ ਜਿਹੜਾ ਹਾਦਸਾ ਹੋਇਆ, ਉਹਦੇ ਦੋ ਬੰਦੇ ਆਏ ਆ ਤੁਹਾਡੇ ਕੋਲ ਇੱਥੇ ਹਸਪੀਟਲ ਦੇ, ਕੀ ਕਾਰਨ ਹੋਇਆ ਉਹ?
ਕਿਹੜੇ ਐਕਸੀਡੈਂਟ ਵਾਲੇ ਜਿਹੜੇ? ਹਾਂਜੀ, ਕੱਲ੍ਹ ਸਾਡੇ ਕੋਲ ਜੀ ਚੌਦਾਂ ਦੋ ਨੂੰ ਇੱਕ ਦੋ ਕੇਸ ਆਇਆ। ਇੱਕ ਪੌਣੇ ਸੱਤ ਵਜੇ ਆਇਆ, ਅੰਮ੍ਰਿਤਪਾਲ ਸਿੰਘ, ਜਿਹਦਾ ਪਿੰਡ ਕੱਲੋਵਾਲ ਦਾ ਸੀ, ਉਹ ਰੋਡ ਸਾਈਡ ਐਕਸੀਡੈਂਟ ਦਾ ਸੀਗਾ ਸੀ, ਹੈਡ ਇੰਜਰੀ ਸੀ, ਸਾਡੇ ਕੋਲ ਬਰੋਡ ਡੈਡ ਆਇਆ ਹੈਗਾ। ਤੇ ਦੂਸਰਾ ਕੇਸ ਜਿਹੜਾ ਆ ਸੱਤ ਵਜੇ ਕੱਲ੍ਹ ਸ਼ਾਮੀ ਆਇਆ, ਬਖਸ਼ੀ ਰਾਮ, ਪਿੰਡ ਬਲਗਣਾ ਦਾ ਸੀ, ਇਹ ਵੀ road side accident, brought dead ਸੀ, ਹੈਡ ਇੰਜਰੀ ਸੀਗੀ। ਤੇ ਦੋਨੇ ਜਿਹੜੀਆਂ ਬੋਡੀ ਪੁਲਿਸ ਇਨਫੋਰਮ ਕਰ ਦਿੱਤਾ ਗਿਆ ਔਰ ਬੋਡੀ ਜਿਹੜੀਆਂ ਸ਼ਿਫਟ ਮੋਰਚਰੀ ਵਿੱਚ ਕਰ ਦਿੱਤੀਆਂ ਗਈਆਂ।